ਹੋਰ ਵੀ ਚੋਬਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਇੱਕ ਹੋਰ ਘੈਂਟ ਜਿਹੀ ਵੀਡੀਓ ਦੇ ਵਿੱਚ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿੱਥੇ ਚੱਲਾ ਅੱਜ ਤੜਕੇ ਤੜਕੇ ਤਿਆਰ ਹੋ ਕੇ, ਤੇ ਦੱਸਦੇ ਆਪਾਂ ਤੁਹਾਨੂੰ ਅੱਜ ਕਿੱਥੇ ਜਾ ਰਹੇ ਹਾਂ। ਗੱਡੀ ਹੋ ਰਹੀ ਆ ਆਪਣੀ ਵਾਰਮ ਅਪ, ਤੇ ਬਸ ਹੁਣ ਪਾਵਾਂਗੇ ਚੱਲੇ ਆਪਾਂ। ਦੱਸਦੇ ਆ ਤੁਹਾਨੂੰ ਫਿਰ ਆਪਾਂ ਕਿੱਥੇ ਜਾ ਰਹੇ ਹਾਂ ਅੱਜ। ਲੋ ਵੀ ਮਿੱਤਰੋ, ਨਿਕਲ ਚੁੱਕੇ ਆਪਾਂ ਘਰੋਂ। ਤੁਸੀਂ ਸੋਚ ਰਹੇ ਹੋਣੇ ਆ ਵੀ ਨਿਕਲਿਆ ਤਾਂ ਕਰ ਤਾਂ ਗੱਡੀ ਘਰੋਂ ਰਿਹਾ ਸੀਗਾ, ਜਾਂਦਾ ਮੋਟਰਸਾਈਕਲ ਤੇ ਪਿਆ ਵਾ। ਇਹਦੇ ਪਿੱਛੇ ਵੀ ਇੱਕ ਕਹਾਣੀ ਆ, ਤੁਹਾਨੂੰ ਦੱਸਦੇ ਆ। ਪਰ ਠੰਡ ਬਹੁਤ ਆ, ਹੁਣ ਆਪਾਂ ਜਾ ਰਹੇ ਆ ਕਰਤਾਰਪੁਰ। ਬਾਕੀ ਜਿਹੜੇ ਹੁਣ ਆਪਣੇ ਪੁਰਾਣੇ ਯਾਰ ਬੇਲੀ, ਉਹਨਾਂ ਨੂੰ ਪਤਾ ਹੋਣਾ ਕਿ ਆਪਾਂ ਕਰਤਾਰਪੁਰ ਕੀ ਕਰਨ ਚੱਲੇ ਆ। ਤੇ ਮਿਲਦੇ ਹੁਣ ਆਪਾਂ ਤੁਹਾਨੂੰ ਕਰਤਾਰ ਜਾ ਕੇ। ਠੰਡ ਬਹੁਤ ਆ, ਹੱਥ ਸੁੰਨ ਹੋ ਗਿਆ ਜਿਹੜੇ ਹੱਥ ਨਾਲ ਆਪਾਂ ਫੋਨ ਫੜਿਆ ਵਾ। ਠੰਡ ਵੀ ਬਹੁਤ ਆ, ਟੋਪੀ ਪਾਈ ਹੋਈ ਆ, ਫਿਰ ਵੀ ਠੰਡ ਬਹੁਤ ਜ਼ਿਆਦਾ ਲੱਗ ਰਹੀ ਆ। ਤੇ ਮਿਲਦੇ ਆ ਹੁਣ ਅੱਗੇ ਜਾ ਕੇ ਆਪਾਂ ਤੁਹਾਨੂੰ। ਧੁੰਦ ਵੀ ਕਾਫੀ ਆ, ਧੁੰਦ ਬਹੁਤ ਜ਼ਿਆਦਾ ਆ, ਠੰਡ ਬਹੁਤ ਲੱਗ ਰਹੀ ਆ। ਲੋ ਵੀ ਮਿੱਤਰੋ, ਠੰਡ ਦੇ ਨਾਲ ਲੜਦੇ ਹੋਏ, ਧੁੰਦ ਨਾਲ ਜੱਦੋ-ਜਹਿਦ ਕਰਦੇ ਹੋਏ ਆਪਾਂ ਪਹੁੰਚ ਚੁੱਕੇ ਹਾਂ ਕਰਤਾਰਪੁਰ। ਕਰਤਾਰਪੁਰ ਬਾਕੀ ਤੁਹਾਨੂੰ ਪਤਾ ਹੀ ਆ, ਕਹਿਣ ਦੀ ਜ਼ਿਆਦਾ ਲੋੜ ਨਹੀਂ, ਸਮਝ ਜਾਓਗੇ ਆਪ ਹੀ। ਬਾਕੀ ਇੱਧਰ ਸੀਗਾ ਗੁਰਦੁਆਰਾ ਸ੍ਰੀ ਜਗਤਸਰ ਸਾਹਿਬ, ਮੱਥਾ ਟੇਕ ਕੇ ਆਪਾਂ ਜਾ ਚੁੱਕੇ ਅੱਗੇ ਨੂੰ ਹੁਣ। ਤੇ ਹੁਣ ਜਾ ਕੇ ਦੇਖਦੇ ਹਾਂ ਆਪਾਂ, ਤੁਹਾਨੂੰ ਦੱਸਦੇ ਵੀ ਕੀ ਪ੍ਰੋਬਲਮ ਆ, ਕਾਹਦਾ ਕਰਕੇ ਆਪਣੇ ਇੰਨੀ ਠੰਡ ਵਿੱਚ ਹੀ ਜਾਣਾ ਜਾ ਰਿਹਾ ਅੱਗੇ। ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਇੱਥੇ ਅੰਕਲ ਹੋਣੀ ਬਾਲ ਕੇ ਧੂਣੀ ਬੈਠੇ ਸੀਗੇ, ਆਪਾਂ ਵੀ ਮੈਂ ਕਿਹਾ 5 ਮਿੰਟ ਸੇਕ ਲਈਏ। ਕੱਪੜੇ ਐਨ ਗਿੱਲੇ ਹੋ ਚੁੱਕੇ ਆ। ਇਹ ਕੋਈ ਰਸਤੇ 'ਚ ਆਪਣੇ ਨੂੰ ਬਾਰਿਸ਼ ਨਹੀਂ ਮਿਲੀ, ਇਹ ਧੁੰਦ ਦੇ ਨਾਲ ਹੀ ਗਿੱਲੇ ਹੋਏ ਆ। ਠੰਡ ਬਹੁਤ ਸੀ, ਹੱਥ ਨਹੀਂ ਸਿੱਧੇ ਹੋ ਰਹੇ ਸੀ। ਮੈਂ ਕਿਹਾ ਚੱਲ ਇੱਥੇ 10 ਮਿੰਟ ਰੁਕ ਕੇ ਹੱਥ ਸੇਕ ਲਈ ਸੀ, ਚੱਲਦੇ ਹੁਣ ਅੱਗੇ ਨੂੰ। ਧੁੱਪ ਨਹੀਂ ਲੱਗੀ ਬਸ। ਲੋ ਵੀ ਮਿੱਤਰੋ, ਨਿਕਲ ਚੁੱਕੇ ਆਪਾਂ ਇੱਕ ਵਾਰੀ ਵੀ ਅੱਗ ਸੇਕ ਕੇ ਅੱਗੇ ਨੂੰ, ਤੇ ਜਾ ਰਹੇ ਆਪਾਂ ਆਪਣੀ ਮੰਜ਼ਿਲ ਵੱਲ ਨੂੰ। ਬਸ ਧੁੰਦ ਦੇ ਵਿੱਚ ਇਹੋ ਜਿਹੇ ਫੁੱਦੂ ਲੋਕ ਐਕਸੀਡੈਂਟ ਕਰਾਉਂਦੇ ਆ। ਵੀ ਧੁੰਦ ਪਈ ਹੋਈ ਆ ਤੇ ਓਵਰਟੇਕ ਨਾ ਕਰਨ, ਇੱਕ ਦੂਜੇ ਦੇ ਪਿੱਛੇ ਤੁਰੇ ਜਾਓ। ਬਾਕੀ ਆਪਾਂ ਬਣ ਚੁੱਕੇ ਹਾਂ ਹੁਣ ਕਰਤਾਰਪੁਰ, ਹੁਣ ਆਪਣਾ ਕਵਰ ਕਰ ਚੁੱਕੇ ਆਪਾਂ। ਠੰਡ ਬਹੁਤ ਆ, ਸਿੱਧੀ ਹਵਾ ਨੱਕ ਨੂੰ ਪੈ ਰਹੀ ਸੀ, ਜਿਹਦਾ ਕਰਕੇ ਜ਼ੁਕਾਮ ਹੋ ਚੁੱਕਾ ਹਲਕਾ ਹਲਕਾ। ਹੁਣ ਜਾ ਕੇ ਆਪਾਂ ਲਵਾਂਗੇ ਦਵਾਈ ਉੱਥੋਂ, ਤੇ ਫਿਰ ਤੁਹਾਨੂੰ ਆਪਾਂ ਦੱਸਾਂਗੇ ਕਾਹਤੋਂ ਆਪਾਂ ਅੱਜ ਮੋਟਰਸਾਈਕਲ ਤੇ ਆਏ ਇੱਥੇ, ਕਰਨ ਕੀ ਆਏ ਆ ਤੇ ਕਿਹੜੀ ਐਮਰਜੈਂਸੀ ਸੀਗੀ ਜਿਹਦਾ ਕਰਕੇ ਆਪਾਂ ਇੱਥੇ ਆਉਣਾ ਪਿਆ ਵਾ, ਤੇ ਗੱਡੀ 'ਚ ਆਪਾਂ ਕਾਹਤੋਂ ਨਹੀਂ ਆਏ, ਇਹ ਵੀ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ। ਬਣੇ ਰਹੋ ਆਪਣੀ ਵੀਡੀਓ ਦੇ ਨਾਲ।
ਲਓ ਵੀ ਮਿੱਤਰੋ, ਦੱਸਣ ਦੀ ਤਾਂ ਲੋੜ ਹੀ ਨਹੀਂ ਆ, ਤੁਹਾਨੂੰ ਪਿੱਲਰ ਦੇਖ ਕੇ ਪਤਾ ਲੱਗ ਚੁੱਕਾ ਹੋਣਾ ਵੀ ਆਪਾਂ ਕਿੱਥੇ ਪਹੁੰਚ ਚੁੱਕੇ ਆਂ। ਪਿੱਲਰ ਨਹੀਂ, ਅਜੂਬੇ, ਇਹਨੂੰ ਆਪਾਂ ਅਜੂਬਾ ਵੀ ਕਹਿ ਸਕਦੇ ਆਂ। ਤੇ ਇਹ ਤੁਹਾਨੂੰ ਦੇਖ ਕੇ ਪਤਾ ਲੱਗ ਹੀ ਚੁੱਕਾ ਹੋਣਾ ਵੀ ਆਪਾਂ ਕਿੱਥੇ ਪਹੁੰਚ ਚੁੱਕੇ ਆਂ। ਲਓ ਵੀ ਮਿੱਤਰੋ, ਪਹੁੰਚ ਚੁੱਕੇ ਆਪਾਂ ਆਪਣੀ ਮੋਟਰ ਤੇ ਕਠਾਰ। ਤੇ ਹੁਣ ਅੰਕਲ ਨੂੰ ਕਰਦੇ ਆ ਫੋਨ ਤੇ ਪੁੱਛਦੇ ਆ ਕਿਹੜੀ ਮੋਟਰ ਤੇ ਆ। ਤੇ ਹੁਣ ਤੁਹਾਨੂੰ ਦੱਸਦੇ ਵੀ ਆਪਾਂ ਨੂੰ ਇੱਥੇ ਕਿਉਂ ਆਉਣਾ ਪਿਆ, ਕਿਉਂਕਿ ਟਰਾਲੀ ਆਪਣੀ, ਟਰਾਲੀ ਇਹ ਧੁਰੇ ਦੇ ਨਟ ਟੁੱਟ ਚੁੱਕੇ ਸੀਗੇ, ਜਿਹਦਾ ਕਰਕੇ ਟਰਾਲੀ ਡਿੱਗ ਚੁੱਕੀ ਸੀਗੀ। ਲਾਇਆ ਵਾ ਹੁਣ ਆਪਾਂ ਅੰਕਲ ਨੂੰ ਫੋਨ ਤੇ ਪੁੱਛਦੇ ਕਿੱਥੇ ਕਿੱਥੇ ਕਰਾਉਣਾ, ਫਿਰ ਆਪਾਂ ਚੱਲਦੇ ਉੱਥੇ ਦਿਖਾਉਂਦੇ ਆ ਤੁਹਾਨੂੰ ਟਰਾਲੀ ਕਿੱਦਾਂ ਲਾਇਆ ਆਪਾਂ। ਮੈਂ ਅੰਕਲ ਜੀ ਕਠਾਰ ਪਹੁੰਚ ਗਿਆ ਸੀਗਾ।
ਤੂੰ ਆ ਜਾ ਇੱਧਰ ਸਿਵਿਆਂ ਵਾਲੇ ਰਾਹ ਤੇ ਆ ਜਾ, ਸੁੱਚੇ ਦੀ ਪੈਲੀ ਵੱਲ ਨੂੰ।
ਠੀਕ ਆ ਜੀ।
ਅੰਬ ਵਾਲੀ ਮੋਟਰ ਵੱਲ ਨੂੰ ਇੱਧਰ ਨੂੰ।
ਠੀਕ ਹੈ ਜੀ, ਠੀਕ ਹੈ। ਲਓ ਜੀ, ਜਿੱਦਾਂ ਕਿ ਤੁਹਾਨੂੰ ਪਤਾ ਲੱਗ ਹੀ ਚੁੱਕਾ ਵੀ ਅੰਕਲ ਕਹਿੰਦੇ ਵੀ ਅੰਬ ਵਾਲੀ ਮੋਟਰ ਤੇ ਆ ਜਾ। ਹੁਣ ਆਪਾਂ ਜਾਂਦੇ ਆਂ ਉੱਧਰ ਨੂੰ, ਟਰਾਲੀ ਚੈੱਕ ਕਰਦੇ ਆਂ ਮੋਟਰ। ਲਓ ਵੀ ਮਿੱਤਰੋ, ਪਹੁੰਚ ਚੁੱਕੇ ਆਪਾਂ ਆਪਣੀ ਮੰਜ਼ਿਲ ਤੇ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਵੀ ਆਪਾਂ ਨੂੰ ਇੱਥੇ ਕਿਉਂ ਆਉਣਾ ਪਿਆ। ਕਰੋ ਚੈੱਕ। ਕੀਤੀ ਸੀ ਰਾਤੀ ਗੰਨੇ ਦੀ ਟਰਾਲੀ ਲੋਡ, ਅੰਕਲ ਹੋਣਾਂ ਨੇ ਕਰਾਈ ਸੀਗੀ ਲੋਡ ਟਰਾਲੀ ਤੇ ਲਈ ਜਾਂਦੇ ਸੀਗੇ ਕੱਚੇ ਰਾਹ ਤੇ। ਆਉਂਦੇ ਆਉਂਦੇ ਪੈ ਚੁੱਕੀ ਆ ਪ੍ਰੋਬਲਮ ਇਹਨੂੰ। ਇਹਦੇ ਆ ਥੱਲੇ ਧੁਰੇ ਦੀ ਪਲੇਟ ਟੁੱਟ ਚੁੱਕੀ ਆ ਤੇ ਉਹਦਾ ਕਰਕੇ ਟਾਇਰ ਘੁੰਮ ਗਏ ਸੀਗੇ। ਗੰਨਾ ਵੀ ਕਾਫੀ ਲੱਦਿਆ ਪਿਆ ਸੀਗਾ, ਮੇਰੇ ਹਿਸਾਬ ਨਾਲ 200-250 ਪਲੱਸ ਹੀ ਗੰਨਾ ਹੋਣਾ ਵਾ। ਤੇ ਉਹ ਪਲੇਟ ਟੁੱਟ ਚੁੱਕੀ ਆ, ਹੁਣ ਉਹਨੂੰ ਕਰਦੇ ਆ ਸਹੀ ਆਪਾਂ, ਇਹਨੂੰ ਜੈਕ ਜੁੱਕ ਲਾ ਕੇ ਟਰਾਲੀ ਚੱਕਾਂਗੇ। ਵੈਲਡਿੰਗ ਵਾਲੇ ਮੁੰਡੇ ਨਾਲ ਗੱਲ ਹੋ ਚੁੱਕੀ, ਉਹ ਕਹਿੰਦਾ ਬਾਈ ਇਹ ਟਰਾਲੀ ਤਾਂਹ ਚੱਕ ਦੋ ਤਾਂ ਆਪਾਂ ਇੱਦਾਂ ਹੀ ਵੈਲਡ ਕਰ ਦਿੰਦੇ ਆ। ਉਹਦਾ ਕਰਕੇ ਅੰਕਲ ਹੋਣਾਂ ਨੇ ਆਪਣੇ ਇੱਥੇ ਸੱਦਿਆ ਵੀ ਅੱਜ ਲੋੜ ਪੈ ਗਈ ਆ, ਤਾਂ ਕਰਕੇ ਆਪਾਂ ਆਏ ਆ ਇੱਥੇ। ਬਾਕੀ ਕਰੋ ਚੈੱਕ, ਦਿਖਾਉਂਦੇ ਤੁਹਾਨੂੰ ਆਪਾਂ ਹੁਣ ਇਹਨੂੰ ਕਿੱਦਾਂ ਸੈੱਟ ਕਰਦੇ ਆ। ਇਹਦਾ ਕਰਕੇ ਆਪਣੇ ਨੂੰ ਠੰਡ 'ਚ ਆਉਣਾ ਪਿਆ। ਇੱਕ ਹੋਰ ਤੁਹਾਡੇ ਮਨ 'ਚ ਖਿਆਲ ਆਉਣਾ ਵੀ ਗੱਡੀ ਕਾਹਤੋਂ ਨਹੀਂ ਲੈ ਕੇ ਆਏ, ਵੀ ਮੋਟਰਸਾਈਕਲ ਤੇ ਕਾਹਤੋਂ ਆਇਆ, ਕਿਉਂਕਿ ਯਾਰ ਗੱਡੀ ਦਾ ਆਪਣਾ ਸੀਗਾ ਗੇੜਾ ਅੱਜ। ਉੱਤੇ ਮੁੰਡਾ ਭੇਜਿਆ ਸਵੇਰੇ, ਅੰਕਲ ਦਾ ਆਪਣੇ ਨੂੰ 6:30 ਵਜੇ ਫੋਨ ਆਇਆ ਸੀਗਾ ਤੇ ਫਿਰ ਆਪਾਂ ਡਰਾਈਵਰ ਦਾ ਇੰਤਜ਼ਾਮ ਕਰਕੇ ਗੱਡੀ ਉੱਧਰ ਭੇਜਤੀ ਆ। ਆਹ ਮੁੰਡੇ ਹੈਗੇ ਗੰਨਾ ਵੱਢਣ ਵਾਲੇ। ਕਿੱਧਰ ਵੱਢਦੇ ਪਏ ਗੰਨਾ ਬਈ?
ਇੱਧਰ।
ਇੱਧਰ ਵੱਢਦੇ ਪਏ ਆ। ਰਣਜੀਤ ਵੀ ਆਇਆ ਕਿ ਨਹੀਂ?
हम दोनों दूसरे ਪਾਲੀ ਭਾਈ।
ਅੱਛਾ, ਠੀਕ ਆ, ਠੀਕ ਆ, ਚਲੋ। ਸੋ ਦਿਖਾਉਂਦੇ ਹੁਣ ਤੁਹਾਨੂੰ ਆਪਾਂ ਵੀ ਇਹਨੂੰ ਆਪਾਂ ਕਿੱਦਾਂ ਸੈੱਟ ਕਰਦੇ ਆ।
ایہہ اوہی آ ہور۔
ਲੋ ਵੀ ਮਿੱਤਰੋ, ਲੱਗੇ ਹੋਏ ਆ ਚੋਬਰ ਕਰਨ ਸੈੱਟ ਟਰਾਲੀ ਨੂੰ। ਟਰਾਲੀ ਦਾ ਧੁਰਾ ਘੁੰਮ ਚੁੱਕਾ ਵਾ ਟੁੱਟ ਕੇ, ਤੇ ਲੱਗੇ ਹੋਏ ਆ ਮਿਸਤਰੀ ਭਾਈ ਆ ਚੁੱਕੇ ਆ। ਆਪਣਾ ਕੰਮ ਇਹੀ ਹੈ ਵੀ ਟਰਾਲੀ ਚੱਕ ਕੇ ਫ੍ਰੀ ਕਰਨੀ, ਬਸ ਧੁਰਾ ਫ੍ਰੀ ਕਰਕੇ ਦੇਣਾ ਇਹਨਾਂ ਨੂੰ।
ਆ ਤੇਰੀ ਤਾਰ ਤਾਂ ਆਪ ਹੀ
ਲੱਗੇ ਹੋਏ ਆ ਹੁਣ ਆਪਾਂ। ਬਾਕੀ ਤੁਹਾਨੂੰ ਹੁਣ ਮਿਲਦੇ ਸਹੀ ਕਰਕੇ। ਲਓ ਵੀ ਮਿੱਤਰੋ, ਵੈਸੇ ਤਾਂ ਆਪਣੀ ਪੂਰੀ ਕੋਸ਼ਿਸ਼ ਹੈ ਵੀ ਆਪਾਂ ਉਹੀ ਟਰਾਲੀ ਨੂੰ ਸਹੀ ਕਰਾਂਗੇ, ਤੇ ਫਿਰ ਵੀ ਜੇ ਬਾਈ ਚਾਂਸ ਨਾ ਆਪਣੀ ਟਰਾਲੀ ਸਹੀ ਹੁੰਦੀ ਦਿਖੀ ਉਹ, ਤੇ ਆਪਾਂ ਆ ਚੁੱਕੇ ਆ ਟਰਾਲੀ ਦਾ ਜੁਗਾੜ ਕਰਨ। ਟਰਾਲੀ ਆ ਖੜ੍ਹੀ ਆ, ਪੁੱਛੀ ਇੱਥੋਂ ਭਾਜੀ ਕੋਲੋਂ, ਤੇ ਫਿਰ ਟਰਾਲੀ ਲੈ ਕੇ ਜਾਂਦੇ ਆ। ਤੇ ਜੇ ਨਾ ਆਪਣੀ ਉਹ ਟਰਾਲੀ ਸਹੀ ਹੋਈ ਤੇ ਆਪਾਂ ਇਸੇ ਟਰਾਲੀ ਦੇ ਵਿੱਚ ਮਾਲ ਲੋਡ ਕਰਕੇ ਫਿਰ ਮਿੱਲ ਨੂੰ ਜਾਵਾਂਗੇ। ਸੋ ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਲੱਗ ਹੀ ਜਾਣਾ ਪਤਾ ਵੀ ਕੀ ਬਣਦਾ ਕੀ ਨਹੀਂ। ਆ ਚੁੱਕੇ ਅੰਕਲ ਹੋਣੀ ਵੀ ਚਾਬੀ ਲੈ ਕੇ ਟਰਾਲੀ ਦੀ। ਲਓ ਮਿੱਤਰੋ, ਪਹੁੰਚ ਚੁੱਕੇ ਆਪਾਂ ਵਾਪਸ ਟਰਾਲੀ ਲੈ ਕੇ ਆਪਣੇ ਟਰਾਲੇ ਦੇ ਕੋਲ ਜਿਹੜਾ ਲੋਡ ਕੀਤਾ ਹੋਇਆ ਵਾ, ਤੇ ਕਰਦੇ ਆ ਚੈੱਕ। ਟਰੈਕਟਰ ਲਾਹ ਦਿੱਤਾ ਵਾ, ਹੁਣ ਦੇਖਦੇ ਆ ਕੀ ਕਰਦੇ ਆ ਚੋਬਰ, ਦਿਖਾਉਂਦੇ ਨਾਲ ਤੁਹਾਨੂੰ ਵੀ ਆ ਕੇ।
ਉਧਰ ਦੇ ਉਹਨਾਂ ਨੂੰ।
ਲਓ ਵੀ ਮਿੱਤਰੋ, ਲੱਗੇ ਹੋਏ ਆ ਚੋਬਰ, ਚੱਕਤੀ ਆ ਟਰਾਲੀ ਤਾਂਹ ਨੂੰ। ਧੁਰਾ ਤਕਰੀਬਨ ਫ੍ਰੀ ਹੋ ਹੀ ਚੁੱਕਾ ਵਾ, ਥੋੜ੍ਹਾ ਜਿਹਾ ਰਹਿ ਗਿਆ ਬਸ।
ਆ ਜਾ, ਚਾਹ ਪੀ ਲਓ।
ਆ ਚੁੱਕੀ ਸੀ ਚਾਹ, ਚਾਹ ਪੀ ਰਹੇ ਆ ਸਾਰੇ, ਚੋਬਰ ਲੱਗੇ ਹੋਏ ਆ। ਲਓ ਵੀ ਮਿੱਤਰੋ, ਕਰਕੇ ਅੱਗੇ ਪੱਧਰੀ ਟਰਾਲੀ, ਮਗਰੋਂ ਵੀ ਕਰਕੇ ਪਲੇਨ, ਦੋਨਾਂ ਸਾਈਡਾਂ ਵਿੱਚ ਮਗਰੋਂ ਚੱਕਾਂਗੇ ਪਹਿਲਾਂ ਤੇ ਫਿਰ ਅੱਗੇ ਚੱਕ ਕੇ ਫਿਰ ਕਰਾਂਗੇ ਇਹਦਾ ਧੁਰਾ ਵੈਲਡ ਦੁਬਾਰਾ ਤੇ ਫਿਰ ਹੋਊਗਾ ਨਿਬੜੂ ਆਪਣਾ ਕੰਮ ਯਾਰ। ਰੱਬ ਨੇ ਵੀ ਅੱਜ ਧੁੱਪ ਲਾ ਦਿੱਤੀ ਆ, ਇਹਨਾਂ ਨੂੰ ਚੋਬਰ ਥੱਕ ਨਾ ਜਾਣ ਠੰਡ ਦੇ ਵਿੱਚ। ਤੇ ਲੱਗੇ ਹੋਏ ਆ ਸਾਰੇ ਚੋਬਰ ਹੁਣ ਆਪੋ ਆਪਣੇ ਕੰਮ ਤੇ। ਖਲਾਰਾ ਦੇਖ ਲਓ ਪਿਆ ਹੋਇਆ। ਉਹ ਤਰਨ ਉੱਪਲ ਦੀ ਬਾਈ ਵਾਂਗੂ, ਬਾਈ ਦੀ ਗੱਲ ਵਾਂਗੂ ਵੀ ਟਰਾਲੀਆਂ ਸੜਕ ਤੇ ਚੱਲਦੀਆਂ ਸੋਹਣੀਆਂ ਲੱਗਦੀਆਂ, ਜਦੋਂ ਖੱਤੇ ਚੋਂ ਕੱਢਣਾ ਪਤਾ ਲੱਗਦਾ ਫੇਰ ਤਾਂ। ਪਰ ਆਹ ਪਹਿਲੀ ਵਾਰੀ ਹੋਇਆ ਵੀ ਆਪਣਾ ਇਹ ਕੰਮ ਬਣਿਆ ਹੋਵੇ, ਨਹੀਂ ਤਾਂ ਪਿਛਲੇ ਸਾਲਾਂ 'ਚ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਈ ਸੀ। ਪਹਿਲੀ ਵਾਰੀ ਆ, ਚਲੋ ਜੋ ਮਹਾਰਾਜ ਨੂੰ ਮਨਜ਼ੂਰ ਆ, ਦੇਖਦੇ ਆ। ਲੱਗੇ ਹੋਏ ਹੁਣ ਸਹੀ ਕਰਨ। ਲਓ ਵੀ ਮਿੱਤਰੋ, ਮਿਹਨਤ ਦਾ ਮੁੱਲ ਪੈ ਹੀ ਚੱਲਾ ਵਾ। ਫਾਈਨਲੀ ਹੁਣ ਚੈਨ ਕੁੱਪੀ ਲੈ ਕੇ ਆਂਦੀ ਸੀ, ਉਹਨਾਂ ਲੱਗੇ ਪਏ ਆ ਖਿੱਚਣ। ਹੁਣ ਧੁਰਾ ਕਰਾਂਗੇ ਸਿੱਧਾ ਤੇ ਫਿਰ ਦੇਖਦੇ ਆ ਕੀ ਬਣਦਾ। ਬਾਕੀ ਸਾਰੇ ਹੀ ਹੁਣ
ਪਾ ਦੇ ਬਾਇਓਡਾਟਾ ਸਾਰਾ।
ਹੱਥ ਸਾਰੇ ਕਾਲੇ ਹੋ ਚੁੱਕੇ ਆ। ਭਾਈ ਹੁਣ ਲੱਗੇ ਹੋਏ ਚਾਹ ਪੀਣ। ਚੱਲ ਰਹੀ ਆ ਮਿਹਨਤ ਹਲੇ। ਲਓ ਵੀ ਮਿੱਤਰੋ, ਫਾਈਨਲੀ ਕੰਮ ਸਮਾਪਤੀ ਵੱਲ ਨੂੰ ਜਾ ਰਿਹਾ ਵਾ। ਭਾਈ ਹੁਣ ਲੱਗੇ ਹੋਏ ਉਹ ਵੈਲਡਿੰਗ ਚੱਲ ਰਹੀ ਆ, ਤੇ ਦੁਬਾਰਾ ਉੱਥੇ ਵੈਲਡ ਹੋਊਗੀ, ਫਿਰ ਆਪਣਾ ਕੰਮ ਨਿਬੜੂਗਾ। ਮਸਾਂ ਹੀ ਮਸਾਂ ਹੀ ਕੰਮ ਨਿਬੜਨ ਲੱਗਾ ਯਾਰ, ਥੱਕ ਹੋ ਗਿਆ ਸਵੇਰ ਦਾ।
ਲੋ ਵੀ ਮਿੱਤਰੋ, ਆਪਣਾ ਕੰਮ ਤਕਰੀਬਨ ਨਿਬੜ ਹੀ ਚੁੱਕਾ, ਹੁਣ ਮਿਸਤਰੀ ਦਾ ਕੰਮ ਰਹਿ ਚੁੱਕਾ, ਮਿਸਤਰੀ ਕਰੂਗਾ ਸੈੱਟ। ਤੇ ਆਪਾਂ ਚੱਲੇ ਆ ਪਿੰਡ ਨੂੰ, ਕਿਉਂਕਿ ਆਪਾਂ ਜਾਣਾ ਕੱਲ੍ਹ ਨੂੰ ਦਿੱਲੀ ਵੱਲ ਨੂੰ, ਤਾਂ ਕਰਕੇ ਹੁਣ ਆਪਾਂ ਚੱਲੇ ਆ ਪਿੰਡ ਨੂੰ। ਤੇ ਮੈਂ ਜਾਣਾ ਆਪਣਾ ਸਿੱਧਾ ਪਿੰਡ ਜਾ ਕੇ। ਲੋ ਵੀ ਮਿੱਤਰੋ, ਪਾ ਤੇ ਆਪਾਂ ਚੱਲੇ ਵਾਪਸੀ ਪਿੰਡ ਵੱਲ ਨੂੰ, ਕਿਉਂਕਿ ਤਕਰੀਬਨ ਤਕਰੀਬਨ ਆਪਣਾ ਕੰਮ ਨਿਬੜ ਹੀ ਚੁੱਕਾ ਸੀਗਾ। ਹੁਣ ਸਿਰਫ ਨਟ ਰਹਿ ਗਏ ਸੀ ਕੱਸਣ ਵਾਲੇ, ਉਹ ਉੱਥੋਂ ਮਿਸਤਰੀ ਹੈਗਾ ਸੀ ਆਪਣਾ ਮੱਖਣ ਭਾਈ, ਉਹਨੇ ਕੱਸ ਦੇਣੇ ਆ। ਤੇ ਆਪਾਂ ਹੁਣ ਤੁਹਾਨੂੰ ਸਿੱਧਾ ਮਿਲਦੇ ਆ ਪਿੰਡ ਜਾ ਕੇ। ਠੰਡ ਬੜੀ ਆ, ਫੁੱਲ ਪੈਕ ਹੋ ਚੁੱਕੇ ਆਪਾਂ ਤੇ ਜਾਂਦੇ ਹੋਏ ਹੁਣ ਆਪਾਂ ਪਿੰਡ ਨੂੰ। ਬਾਕੀ ਅੰਕਲ ਨੂੰ ਕਹਿ ਤਾ ਵਾ ਵੀ ਜੇ ਕਿਤੇ ਲੋੜ ਲੂੜ ਪਈ ਤਾਂ ਮੈਨੂੰ ਫੋਨ ਕਰ ਲਿਓ ਵੀ ਆ ਜਾਂਗੇ। ਬਾਕੀ ਅੰਕਲ ਹਾਰ ਮੰਨਣ ਵਾਲੇ ਤਾਂ ਹੈ ਨੀਗੇ ਵੀ ਹਾਰ ਮੰਨ ਜਾਣਗੇ। ਸਾਰੇ ਉਹ ਤਾਂ ਕਹੀ ਜਾਂਦੇ ਵੀ ਪਲਟੀ ਮਾਰ ਲਓ, ਪਲਟੀ ਮਾਰ ਲਓ, ਪਲਟੀ ਮਾਰ ਕੇ ਸੌਖਾ ਹੋ ਜਾਣਾ ਕੰਮ। ਪਰ ਨਹੀਂ, ਆਪਣੀ ਜਿੱਦ ਸੀਗੀ ਵੀ ਇੱਦਾਂ ਹੀ ਕਰਨਾ, ਕਿਉਂਕਿ ਖਾਲੀ ਤੇ ਹਰੇਕ ਕੋਈ ਕਰ ਲੈਂਦਾ, ਭਰੀ ਹੋਈ ਤੇ ਦੇਖਦੇ ਕੌਣ ਕੌਣ ਕੰਮ ਕਰਦਾ। ਇਸ ਕਰਕੇ ਭਰੀ ਹੋਈ ਤੇ ਆਪਾਂ ਕੰਮ ਕੀਤਾ ਤੇ ਹੁਣ ਜਾ ਰਹੇ ਪਿੰਡ ਨੂੰ। ਲੋ ਵੀ ਮਿੱਤਰੋ, ਜਾ ਰਹੇ ਆਪਾਂ ਪਿੰਡ ਨੂੰ, ਹਨੇਰਾ ਹੋ ਚੁੱਕਾ ਵਾ, ਪਹੁੰਚ ਚੁੱਕੇ ਆਪਾਂ ਤਾਂ ਆਦਮਪੁਰ ਪਹੁੰਚ ਚੁੱਕੇ ਆਪਾਂ ਤੇ ਹਨੇਰਾ ਕਾਫੀ ਆ, ਠੰਡ ਵੀ ਬਹੁਤ ਆ। ਹੁਣ ਆਪਾਂ ਇੱਕੋ ਬ੍ਰੇਕ ਮਾਰਨੀ ਬਸ, ਰਸਤੇ 'ਚ ਕਿਤੇ ਮਫਲਰ ਲੈਣਾ ਯਾਰ, ਹਵਾ ਸਿੱਧੀ ਨੱਕ ਨੂੰ ਪੈ ਰਹੀ ਆ। ਲੋਈ ਲਈ ਤਾਂ ਪਰ ਲੋਈ ਨੱਕ ਲੱਥ ਜਾਂਦੀ ਹੈ ਨੱਕ ਤੋਂ, ਉਹਦਾ ਕਰਕੇ ਹਵਾ ਲੱਗ ਰਹੀ ਹੈ ਯਾਰ ਨੱਕ ਨੂੰ। ਤੇ ਆਪਾਂ ਮਫਲਰ ਲਵਾਂਗੇ ਫਿਰ ਲੁੱਟਾਂ ਖੋਹਾਂ ਵਾਲੇ ਦੇ ਮੈਂਬਰ ਬਣ ਕੇ ਪੂਰੀ ਤਰ੍ਹਾਂ ਮੂੰਹ ਮੱਕ ਕਵਰ ਕਰਕੇ ਤੇ ਜਾਂ ਆਪਾਂ ਜਾ ਕੇ ਸਿੱਧਾ ਪਿੰਡ। ਤੁਰੇ ਤਾਂ ਆਪਾਂ ਕਾਫੀ ਦੇਰ ਦੇ ਹੋਏ ਆ ਤੇ ਇੱਥੇ ਕੰਮ ਸੀਗਾ ਇੱਕ, ਦੋ ਚਾਰ ਸੱਜਣ ਬੇਲੀ ਸੀ ਆਪਣੇ ਯਾਰ ਬੇਲੀ, ਉਹਨਾਂ ਨੂੰ ਟੱਕਰਨਾ ਸੀਗਾ ਕਠਾਰ, ਉਹਨਾਂ ਨੂੰ ਮਿਲ ਕੇ ਤੇ ਆਪਾਂ ਪਾ ਚੁੱਕੇ ਆ ਚੱਲੇ ਪਿੰਡ ਵੱਲ ਨੂੰ। ਬਹੁਤ ਜ਼ਿਆਦਾ ਜਾ ਰਹੇ ਹਾਂ ਹੌਲੀ ਹੌਲੀ ਪਿੰਡ ਵੱਲ ਨੂੰ, ਹੌਲੀ ਹੌਲੀ ਯਾਰ 60-70 ਦੀ ਸਪੀਡ ਤੇ ਜਾਵਾਂਗੇ ਬਸ, ਜ਼ਿਆਦਾ ਤਾਂ ਹੀ ਤੁਹਾਨੂੰ ਪਤਾ ਚਲਾਉਣਾ ਵੀ ਨਹੀਂ ਚਾਹੀਦਾ। ਬਾਕੀ ਮਿਲਦੇ ਹੁਣ ਸਿੱਧਾ ਤੁਹਾਨੂੰ ਆਪਾਂ ਪਿੰਡ ਜਾ ਕੇ, ਜੇ ਰਸਤੇ 'ਚ ਕਿਤੇ ਵਧੀਆ ਲੋਕੇਸ਼ਨ ਮਿਲੀ ਤਾਂ ਆਪਾਂ ਬਣਾਵਾਂਗੇ ਵਲੋਗ। ਲਓ ਵੀ ਮਿੱਤਰੋ, ਪਹੁੰਚ ਚੁੱਕੇ ਆਪਾਂ ਆਦਮਪੁਰ, ਜਾਮ ਕਾਫੀ ਆ, ਰੋਂਗ ਸਾਈਡ ਪਾ ਹੋ ਗਏ ਆਪਾਂ। ਤਕਰੀਬਨ ਪਹੁੰਚ ਹੀ ਚੁੱਕੇ ਆ ਆਪਣੇ ਕੱਟ ਤੇ, ਜਿੱਥੋਂ ਆਪਾਂ ਮੁੜਨਾ ਕਰਤਾਰਪੁਰ ਨੂੰ। ਪਹਿਲਾਂ ਆਪਣਾ ਇਰਾਦਾ ਸੀਗਾ ਕਿ ਜਲੰਧਰ ਵੱਲ ਦੀ ਚੱਲ ਚੱਲੀਏ, ਪਰ ਟ੍ਰੈਫਿਕ ਨੂੰ ਮੱਦੇ ਨਜ਼ਰ ਰੱਖਦੇ ਆਪਣਾ ਇਰਾਦਾ ਬਦਲ ਚੁੱਕਾ, ਆਪਾਂ ਜਾ ਰਹੇ ਹਾਂ ਕਰਤਾਰਪੁਰ ਵੱਲ ਦੀ। ਲੋ ਵੀ ਮਿੱਤਰੋ, ਨਿਕਲ ਚੁੱਕੇ ਆਪਾਂ ਟ੍ਰੈਫਿਕ ਦੇ ਵਿੱਚੋਂ ਬਾਹਰ ਤੇ ਪੈ ਚੁੱਕੇ ਆਪਾਂ ਕਿਸ਼ਨਗੜ੍ਹ ਰੋਡ ਤੇ। ਇੱਥੋਂ ਆਪਾਂ ਸਿੱਧਾ ਕਿਸ਼ਨਗੜ੍ਹ, ਕਿਸ਼ਨਗੜ੍ਹ ਤੋਂ ਕਰਤਾਰਪੁਰ ਤੇ ਫਿਰ ਆਪਣੇ ਸ਼ਹਿਰ ਕਪੂਰਥਲੇ ਤੇ ਉਸ ਤੋਂ ਬਾਅਦ ਘਰ ਜਾਵਾਂਗੇ। ਠੰਡ ਬਹੁਤ ਜ਼ਿਆਦੀ ਯਾਰ, ਬਹੁਤ ਔਖਾ ਯਾਰ ਮੋਟਰਸਾਈਕਲ ਤੇ।
ਲੋ ਮਿੱਤਰੋ, ਲੱਗ ਚੁੱਕੀ ਆਪਣੀ ਮੰਡੀ ਕਿਸ਼ਨਗੜ੍ਹ ਆ ਕੇ। ਇੱਥੋਂ ਆਪਾਂ ਲਿਆ ਮੋਟਰਸਾਈਕਲ ਤੇ ਬਣ ਚੁੱਕੇ ਆਪਾਂ ਲਟਾ ਖੋਹ ਕਰਨ ਵਾਲੇ, ਤੇ ਹੁਣ ਆਪਾਂ ਜਾ ਰਹੇ ਹਾਂ ਪਿੰਡ ਨੂੰ। ਲੋ ਵੀ ਮਿੱਤਰੋ, ਇੱਕ ਵਾਰੀ ਫੇਰ ਆਪਾਂ ਪਹੁੰਚ ਚੁੱਕੇ ਆਪਣੇ ਸੱਜਣਾ ਦੇ ਸ਼ਹਿਰ ਗੁਰਦਾਸਪੁਰ, ਕਰਤਾਰਪੁਰ, ਤੇ ਜਾ ਰਹੇ ਆਪਾਂ ਵਾਪਸ ਪਿੰਡ। ਠੰਡ ਬਹੁਤ ਆ, ਬਾਰ ਬਾਰ ਗਲਵਸ ਲਾ ਕੇ ਜਦੋਂ ਵਲੌਗ ਸ਼ੂਟ ਕਰਨ ਵਾਸਤੇ ਗਲਵਸ ਲਾਉਣਾ ਪੈਂਦਾ ਨਾ, ਹੱਥ ਸੁੰਨ ਹੋ ਜਾਂਦਾ ਯਾਰ 2 ਮਿੰਟ ਦੇ ਵਿੱਚ ਵਿੱਚ ਹੀ। ਤੇ ਹੁਣ ਆਪਾਂ ਸਿੱਧਾ ਤੁਹਾਨੂੰ ਮਿਲਾਂਗੇ ਪਿੰਡ ਜਾ ਕੇ।
ਲੋ ਵੀ ਮਿੱਤਰੋ, ਪਹੁੰਚ ਚੁੱਕੇ ਆਪਾਂ ਵਾਪਸ ਆਪਣੇ ਪਿੰਡ। ਰਾਣੀ ਸੁੰਦਰ ਆਪਣੀ ਬਾਹਰ ਹੀ ਖੜੀ ਆ ਤੇ ਧੁੰਦ ਬਹੁਤ ਪੈ ਚੁੱਕੀ ਸੀਗੀ। ਆਪਾਂ ਰੋ ਨਹੀਂ ਰਹੇ, ਅੱਖਾਂ 'ਚ ਉਹਦਾ ਪਾਣੀ ਆ ਰਿਹਾ ਯਾਰ, ਅੱਖਾਂ ਦੇ ਵਿੱਚ ਕੁਝ ਪੈ ਗਿਆ ਤਾਂ ਉਹਦਾ ਕਰਕੇ ਪਾਣੀ ਆ ਰਿਹਾ ਵਾ। ਹੁਣ ਬਹੁਤਿਆਂ ਨੇ ਇਹ ਵੀ ਸੋਚਣਾ ਵੀ ਇੰਨੀ ਠੰਡ ਦੇ ਵਿੱਚ ਇਹ ਗਿਆ ਕੀ ਕਰਨ ਸੀ ਉੱਥੇ, ਹਨਾ। ਉਹ ਅੰਕਲ ਸੀਗੇ ਯਾਰ ਆਪਣੇ ਪਿੰਡ, ਉਹਨਾਂ ਨੇ ਫੋਨ ਕੀਤਾ ਸੀਗਾ, ਤਾਂ ਕਰਕੇ ਆਪਣੇ ਨੂੰ ਜਾਣਾ ਪਿਆ। ਪਰ ਹੁਣ ਆਪਾਂ ਸੇਫ ਐਂਡ ਸਾਊਂਡ ਪਹੁੰਚ ਚੁੱਕੇ ਹਾਂ ਵਾਪਸ ਪਿੰਡ। ਤੇ ਕਰਦੇ ਆਪਾਂ ਵਲੌਗ ਨੂੰ ਇੱਥੇ ਐਂਡ ਹੁਣ। ਸੋ ਕਿੱਦਾਂ ਦਾ ਲੱਗਾ ਵਲੌਗ ਤੁਹਾਨੂੰ ਅੱਜ ਦਾ ਆਪਣਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਕਰਦੇ ਆਪਣੀ ਰਾਣੀ ਸੁੰਦਰ ਅੰਦਰ। ਬਾਏ।